DIG ਹਰਚਰਨ ਸਿੰਘ ਪੋਲਰ ਨੂੰ CBI ਨੇ ਗ੍ਰਿਫਤਾਰ ਕੀਤਾ ਤੇ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਥੇ ਹੀ ਰਾਤਾਵਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਦਸਨੂ ਲੱਖ ਕੇਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਉਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਲੁਟੇਰੇ ਇਕੱਠੇ ਹੋ ਗਏ ਨੇ ਤੇ ਇਹ DIG ਹਰਚਰਨ ਸਿੰਘ ਪੋਲਰ ਨੇ ਪੰਜਾਬ ਨੂੰ ਲੁੱਟ ਲਿਆ ਤੇ ਉਥੇ ਹੀ ਦੂਜੇ ਪਾਸੇ ਅਜਿਹੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤਿੱਖੇ ਨਿਸ਼ਾਨੇ ਤੱਕ ਸੱਦੇ ਜਾ ਰਹੇ ਨੇ ਤੇ ਉਥੇ ਹੀ DIG ਹਰਚਰਨ ਸਿੰਘ ਪੋਲਰ ਨੂੰ ਜਿਹੜਾ ਕਿ ਰਿਸ਼ਵਤ ਤਾਂ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤਾਂ ਗੱਲ ਕਰੀਏ ਤਾਂ ਕਾਫੀ ਕੈਸ਼ ਵੀ ਬਰਾਮਦ ਕੀਤਾ ਗਿਆ ਸੋਨਾ ਬਰਾਮਦ ਕੀਤਾ ਗਿਆ ਤੇ ਉੱਥੇ ਹੁਣ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਕਾਂਗਰਸ ਪਾਰਟੀ ਕਈ ਸਵਾਲ ਚੱਕਦੀ ਹੋਈ ਨਜ਼ਰ ਆ ਰਹੀ ਹੈ ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ ਉਹ ਤੁਹਾਨੂੰ ਸੁਣਾਉਣੇ ਆ ਜਿਵੇਂ ਆ ਤੇ ਡੀਆਈਜੀ ਸੋ ਮੈਂ ਸਮਝਦਾ ਕਿ ਪੂਰੇ ਤੋਂ 5 ਕਰੋੜ ਰੁਪਏ ਦਾ ਮਿਲ ਜਿਆ ਹੈ ਔਰ ਇਸ ਤਰ੍ਹਾਂ ਜੇਵਰ ਮਿਲੀ ਹੋ ਤੋਂ ਇਥੋਂ ਇਹ ਮੂਰ ਲੱਗਦੀ ਹੈ ਵੀ ਸਰਕਾਰ ਕਿੰਨੀ ਸਜੀਦਗੀ ਦੇ ਨਾਲ ਸਰਕਾਰ ਚਲਾ ਰਹੀ ਹੈ ਕਿੰਨੀ ਕਾਮਾਨਦਾਰੀ ਦੇ ਨਾਲ ਸਰਕਾਰ ਚੱਲ ਰਹੀ ਹੈ ਕਿਉਂਕਿ ਉਹਨਾਂ ਦੀਆਂ ਨਜ਼ਰਾਂ ਦੇ ਥੱਲੇ ਸਭ ਕੁਝ ਮੋਵਲੀਜ਼ ਇੰਪੋਰਟੈਂਟ ਡਿਸਟ੍ਰਿਕਟ ਕੋਨ ਏਰੀਆ ਇਸ ਹੁਟਿ ਗੇਤੀਆਂ ਮੋਰ ਡਿਸਟ੍ਰਿਕਟ ਕਿਉਂ ਲੱਗ ਰਹੀ ਹੈ ਇਹਦੇ ਸਮੁੱਚੇ ਪੰਜਾਬ ਦੀ ਨਾ ਕੇਵਲ ਪੰਜਾਬ ਦੀ ਪੁਲਸ ਨਹੀਂ ਨਾ ਕੇਵਲ ਪੰਜਾਬ ਦੀ ਪੁਲਸ ਦੀ ਸੂਚੇ ਪੰਜਾਬ ਦੀ ਪੰਜਾਬ ਪ੍ਰਾਈਡ ਦੀ ਸਰਦਾਰਾਂ ਦੀ ਸਾਡੀ ਪੰਜਾਬੀਅਤ ਹੈ ਉਹਨਾਂ ਨੇ ਮੈਂ ਸਮਝਦਾ ਕਿ ਜੇ ਮੈਂ ਕਹਾਂ ਕਿ ਮੁੱਛ ਕਟਵਾ ਕੇ ਰੱਖੋ ਮਨ ਕੇ ਇਸ ਤਰ੍ਹਾਂ ਗੈਂਗਸਟਰ ਲੋਟਰੇ ਨੇ ਸਾਨੂੰ ਫੋਟੀਆਂ ਮਗਰੀ ਨੇ ਸਾਨੂੰ ਇਹ ਅੱਡਾ ਹੁਣ ਵਰਤੀਚ ਵੀ ਸਾਨੂੰ ਲੁਕਿਆ ਜਾ ਰਿਹਾ ਹੈ ਸੋ ਬਹੁਤ ਹੀ ਘਾੜੀ ਘਟਨਾ ਹੈ ਔਰ ਇਸ ਸਰਕਾਰ ਦੇ ਮੂੰਹ ਤੇ ਇੱਕ ਟਮਾਚਾ ਹੈ ਕਿ 15 ਕਿਲੋ 5 ਕਿਲੋਮੀਟਰ ਤੇ ਸਰਕਾਰ ਚੰਡੀਗੜ੍ਹ ਚੋਂ ਚੱਲ ਰਹੀ ਹੈ ਤੇ ਡੀਜੀ ਡੀਆਈਜੀ ਦੇ ਘਾਰੇ ਸਮਾਨ ਮਿਲ ਰਿਹਾ ਹੈ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਨੂੰ ਜਿਆਦਾ ਬੇਰੁਕਾ ਨਹੀਂ ਦੇਣਗੇ ਕਿ ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ ਮੈਂ ਦਕੈਤ ਕਹਿ ਸਕਦਾ 5 ਕਰੋੜ ਦਾ ਇਹ ਹੈ ਵੀ ਜਿਹੜਾ ਲੱਗਰ ਨੂੰ ਥਾਂ ਨਹੀਂ ਸੀ ਉਹ ਕਰੇ ਪਿਆ ਇਹ ਬਹੁਤ ਵਿਆੜੀ ਘਟਨਾ ਕਰਮ ਇਹ ਇਹ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬੰਦੇ ਨੇ ਉਹਨਾਂ ਤੇ ਵੀ ਕਾਬੂ ਪਾ ਰਿਹਾ ਬਰਿੰਗ ਸਪ ਸੀਐਮ ਮਾਨ ਅੱਜ ਰੈਲੀ ਕਰਕੇ ਗੈਨੇ ਕੱਟ ਕਰਕੇ ਗਏ ਨੇ ਉਸ ਵਿੱਚ ਸਾਫ ਤੋਂ ਤੇ ਥੋੜਾ ਨਾ ਲੈ ਕੇ ਉਹਨਾਂ ਨੇ ਕਿਹਾ ਕਿ ਨਫ਼ਰਤ ਦੇ ਬੀਜ ਬੁਏ ਜਾ ਰਹੀ ਹੈ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਹਨ ਔਰ ਨਾਲ ਹੀ ਲੋਕਾਂ ਦੇ ਵਿੱਚ ਗਲਤ ਮੈਸੇਜ ਦਿੱਤਾ ਜਾ ਰਿਹਾ ਔਰ ਕਈ ਨਫ਼ਰਤ ਦੇ ਜਿਵੇਂ ਜਿਵੇਂ ਤੁਹਾਡਾ ਬਿਆਨ ਪਹਿਲਾਂ ਦਿੱਤਾ ਗਿਆ ਸੀਗਾ ਉਸ ਨੂੰ ਲੈ ਕੇ ਕਾਫੀ ਮੇਰਾ ਬਿਆਨ ਕੀ ਸੀਗਾ ਸੀਐਮ ਆਨ ਨੂੰ ਪੁੱਛਣਾ ਸੀ ਕੀ ਨਫ਼ਰਤ ਦਾ ਬੀਜ ਹੈ ਕੀ ਕੀ ਮੈਂ ਸੰਵਿਧਾਨ ਦੀ ਗੱਲ ਕਰ ਰਿਹਾ ਬੀਜ ਦੀ ਕੰਸਟੀਟਿਊਸ਼ਨ ਦੀ ਗੱਲ ਬਾਬਾ ਸਾਹਿਬ ਅੰਬੇਦਕਰ ਦੇ ਕੰਸਟੀਟਿਊਸ਼ਨ ਨੂੰ ਮੰਨਣ ਆ ਲਿਆ ਉਹਨੂੰ ਵੋਟ ਪਾਉਣੀ ਚਾਹੀਦੀ ਬਾਬਾ ਸਾਹਿਬ ਅੰਬੀਰ ਕਰਦੇ ਕਨਸਟੀਟਿਊਸ਼ਨ ਨਾ ਮੰਨਨ ਵਾਲਿਆਂ ਨੂੰ ਵੋਟ ਨਹੀਂ ਪਾਣੀ ਚਾਹੀਦੀ ਤੇ ਰੰਗੇ ਝੰਡੇ 'ਤੇ ਵਿਸ਼ਵਾਸ ਰੱਖਣ ਵਾਲਿਆਂ ਨੂੰ ਵੋਟ ਪਾਣੀ ਚਾਹੀਦੀ ਹੈ ਤੇ ਰੰਗੇ ਝੰਡੇ 'ਤੇ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਵੋਟ ਨਹੀਂ ਪਾਣੀ ਚਾਹੀਦੀ ਗੋਲੀ ਤੇ ਪਿਸਤਲ ਦੇ ਲੋਕ ਤੇ ਜਿਹੜੇ ਵੋਟ ਮੰਗਦੇ ਉਹਨਾਂ ਨੂੰ ਵੋਟ ਨਹੀਂ ਪਾਣੀ ਚਾਹੀਦੀ ਵੋਟ ਮੰਗਣ ਵਾਲਾ ਹੱਥ ਜੋੜੇ ਪੈਰੀ ਹੱਥ ਲਾਵੇ ਉਹਨੂੰ ਵੋਟ ਪਾਣੀ ਚਾਹੀਦੀ ਹੈ ਫਿਰ ਕਾ ਪਰਸਤਾ ਨੂੰ ਮੌਕਾ ਪਰਸਤਾਨ ਜਿਹੜੇ ਘਰ ਚਲਾਉਣ ਵਾਸਤੇ ਕਾਰੋਬਾਰ ਚਲਾਉਣ ਵਾਸਤੇ ਆਪ ਦੀਆਂ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ ਚ ਗੁੱਤ ਘੋਤੇ ਬਨਨ ਦੀ ਕੋਸ਼ਿਸ਼ ਕਰ ਰਹੀ ਹੈ ਮੌਕਾ ਪਰਸਤ ਹੈ ਉਹਨਾਂ ਨੂੰ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਤੇ ਜਿਨ੍ਹਾਂ ਨੇ ਸਰਕਾਰਾਂ ਨੇ 4 ਸਾਲ ਕੁਝ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਚਾਹੇ ਉਹ ਦਿੱਲੀ ਦੀ ਸਰਕਾਰ ਚਾਹੇ ਜਿਨ੍ਹਾਂ ਨੇ ਫਲੱਡਟ ਕੰਮ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਨੇ ਪੰਜਾਬ ਚ ਗੈਂਗਸਟਰ ਬਾਦ ਨੂੰ ਵਡਾਵਾ ਦਿੱਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਦੇ ਡੀਆਈਜੀਆ ਤੋਂ ਕਰੋੜਾ ਰੁਪਇਆ ਮਿਲ ਜਾਏ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਸੋ ਜਿਨ੍ਹਾਂ ਨੇ ਡਰਗ ਤੇ ਕੰਟਰੋਲ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਨੇ ਪੰਜਾਬ ਦਾ ਬਦ ਹਾਲ ਬਣਾਤਾ ਉਹਨਾਂ ਨੂੰ ਕੋਟ ਨਹੀਂ ਪੋਣੀ ਚਾਹੀਦੀ ਇਹ ਰਾਜੇ ਬੜਿੰਗ ਨੇ ਕਿਹਾ ਕਿਹੜਾ ਫਿਰਕਾ ਮਾਨ ਸਾਹਿਬ ਨੂੰ ਜ਼ਰਾ ਪੁੱਛੋ ਕਿ ਮਾਨ ਸਾਹਿਬ ਇਹ ਦੱਸੋ ਕਿ ਦੱਸੋ ਕਿਹੜਾ ਨਫ਼ਰਤ ਦਾ ਬੀਜ ਪੋਇਆ ਜਾਂਦਾ ਰਾਜੇ ਬੜਿੰਗ ਨੇ ਕਿਹਾ ਕਿ ਸਾਨੂੰ ਪੰਜਾਬ ਦੇ ਕਾਲੇ ਦਿਨ ਯਾਦ ਹੈ ਤਰਨਤਾਰ ਚੋ ਆ ਆ ਜਣੀਏ ਦਿਨ ਦਿਹਾੜੇ ਸਰਕਰ ਸੁਨੀਆਂ ਹੁੰਦੀਆਂ ਸੀ ਵਿਆਹਾਂ ਦੇ ਵਿੱਚ ਬੀਜੇ ਨਹੀਂ ਲੱਗਦੇ ਸੀ ਬਰਾਟਾਂ ਤੇ ਲੋਕ ਘੋਰੀਆਂ ਨਹੀਂ ਚੜਦੇ ਸੀ ਹਾਂ ਕੋਈ ਵਿਆਹ ਤੇ ਸੇਰੇ ਬਣ ਕੇ ਜਾਨ ਤੋੜਦਾ ਸੀ ਉਹ ਦਿਨਾਂ ਦੇ ਵਿੱਚ ਕਾਂਗਰਸ ਦੇ ਲੋਕਾਂ ਨੇ ਸ਼ਹਾਦਤਾਂ ਦੇ ਕੇ ਇਸ ਪੰਜਾਬ ਦੀ ਆਬਰੂ ਦੁਬਾਰੇ ਕਾਇਮ ਰੱਖੀ ਹੈ ਜਦੋਂ ਆਮ ਆਦਮੀ ਪਾਰਟੀ ਦਾ ਜਨਮ ਹੀ ਨਹੀਂ ਹੋਇਆ ਸੀ ਅਕਾਲੀ ਦਲ ਆਲੇ ਜਾ ਕੇ ਬੈਠ ਗਏ ਸੀ ਅਮਰੀਕਾ ਸੁਖਬੀਰ ਸਿੰਘ ਬਾਦਲ ਲਈ ਬੀਜੇਪੀ ਨੇ ਚੋਣਾਂ ਵੀ ਨਹੀਂ ਲੜਾਈ ਸੀ ਜਾਨ ਤਰੀਕੇ ਧਰ ਕੇ ਇਸ ਪੰਜਾਬ ਨੂੰ ਦੁਬਾਰੇ ਮੁੜ ਦੀਹਾ ਤੇ ਲੈ ਕੇ ਆਈ ਹੈ ਅਸੀਂ ਨਫਰਤ ਦੇ ਬੀਜ ਨਹੀਂ ਬੋ ਰਹੇ ਅਸੀਂ ਫਿਰਕਾ ਪ੍ਰਸ ਦੀ ਗੱਲ ਨਹੀਂ ਕਰ ਰਹੇ ਅਸੀਂ ਸੈਕੂਲਰ ਆ ਅਸੀਂ ਹਰ ਜਾਤੀ ਆ ਹਰ ਧਰਮ ਦੀ ਗੱਲ ਕਰ ਰਹੇ ਆ ਅਸੀਂ ਮੈਂ ਸਿੱਖ ਆ ਤੇ ਗੁਰੂ ਗ੍ਰੰਥ ਸਾਹਿਬਾ ਨੂੰ ਮੰਨਦਾ ਲੇਕਿਨ ਮੈਂ ਦੂਜੇ ਧਰਮਾਂ ਦਾ ਸਤਕਾਰ ਕਰਦਾ ਰਾਜਾ ਬ੍ਰਿੰਗਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਵਿਸ਼ੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ ਕੋਈ ਸਿੱਖ ਵੱਖਰੀ ਗੱਲ ਕਰੇਗਾ ਉਹ ਸਿੱਖ ਨਹੀਂ ਹੁੰਦਾ ਸਾਡੇ ਕੋਲੇ ਸਿੱਕੀ ਸਾਹਿਬ ਵਰਗੇ ਸਿੱਖ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਦੇ ਹੈ ਐਸੇ ਕਾਂਗਰਸ ਦੇ ਵਿੱਚ ਲੋਕ ਹੈ ਅਸੀਂ